ਧਰਮ ਪਰਿਵਰਤਨ ਦੇ ਖਿਲਾਫ ਰਾਜਪੂਤਾਂ ਨੇ ਲੜਾਈ ਲੜੀ, ਧਰਮ ਪਰਿਵਰਤਨ ਦੇ ਖਿਲਾਫ ਮਰਾਠਿਆਂ ਨੇ ਲੜਾਈ ਲੜੀ, ਧਰਮ ਪਰਿਵਰਤਨ ਦੇ ਖਿਲਾਫ ਸਿੱਖਾਂ ਨੇ ਲੜਾਈ ਲੜੀ। ਜਦੋਂ ਸਮੁੱਚੇ ਭਾਰਤ ਦੇ ਸਾਰੀਆਂ ਕਮਿਊਨਿਟੀਆਂ ਧਰਮ ਪਰਿਵਰਤਨ ਦੇ ਖਿਲਾਫ ਲੜਾਈ ਲੜਦੀਆਂ ਰਹੀਆਂ ਅੱਜ ਤੱਕ, ਅੱਠ ਸੌ ਸਾਲ ਸਾਡੇ ਲੜਾਈ 'ਚ ਨਿਕਲ ਗਏ, ਫਿਰ ਅਸੀਂ ਅੰਗਰੇਜ਼ਾਂ ਨਾਲ ਲੜਾਈ ਲੜਦੇ ਰਹੇ।
ਹੂੰ ਹੂੰ
ਤੇ ਅੱਜ ਆਜ਼ਾਦ ਭਾਰਤ ਹੈ, ਆਜ਼ਾਦ ਭਾਰਤ ਦੀ ਗੱਲ ਕਰਦੇ ਹਾਂ ਤੇ ਧਰਮ ਪਰਿਵਰਤਨ ਉਸ ਸਮੇਂ ਤੋਂ ਵੱਧ ਹੋ ਰਿਹਾ।
ਉਹ ਕਿਹੜਾ ਜਬਰੀ ਕਰੀ ਜਾਂਦੇ ਆ?
ਦੇਖੋ, ਉਸ ਸਮੇਂ ਜਬਰੀ ਹੋਇਆ, ਮੈਂ ਮੈਂ ਮੰਨ ਬਿਲਕੁਲ।
ਉਦੋਂ ਤਾਂ ਜਬਰੀ ਹੋਇਆ ਨਾ, ਧੱਕੇ ਨਾਲ ਹੋਇਆ ਨਾ, ਹੁਣ ਤਾਂ ਧੱਕੇ ਨਾਲ ਨਹੀਂ ਹੋ ਰਿਹਾ।
ਹੁਣ ਜ਼ਮੀਰ ਵੇਖ ਕੇ ਹੋ ਰਿਹਾ
ਹੁਣ ਹੁਣ ਹਿੰਦੂ ਸਿੱਖ ਆਪਦਾ ਆਪਦਾ ਪ੍ਰਚਾਰ ਵੱਧ ਕਰਨ।
ਮਹਾਰਾਜ ਜੀ, ਹੁਣ ਜ਼ਮੀਰ ਵੇਖ ਕੇ ਹੋ ਰਿਹਾ ਨਾ। ਮੈਂ ਉਸੇ ਗੱਲ ਤੇ ਹੀ ਆ ਗਿਆ ਵੀ ਸਾਡੇ ਕੌਮ ਨੂੰ ਬਚਾਉਣ ਲਈ ਚਾਰ ਸ਼ੰਕਰਾਚਾਰੀਆ ਸਥਾਪਿਤ ਨੇ।
ਜਿੰਨੇ ਪਾਸਟਰਾਂ ਦੇ ਇਕੱਠ ਹੋਣ ਲੱਗ ਗਏ ਹੁਣ, ਓਨੇ ਇਕੱਠ ਤੁਸੀਂ ਕਰੋ, ਬੈਕ ਟੂ ਬੈਕ ਕਰੋ, ਹਿੰਦੂ ਕਰਨ, ਸਿੱਖ ਕਰਨ, ਕਿਉਂ ਨਹੀਂ ਕਰਦੇ?
ਬਿਲਕੁਲ ਬਿਲਕੁਲ ਕਰਨੇ ਬਣਦੇ ਆ। ਜਿਹੜੀ ਤੁਸੀਂ ਤੁਹਾਡੀ ਗੱਲ ਹੈ, ਇਹ 'ਚ ਇੰਨੀ ਸੱਚਾਈ ਹੈ ਵੀ ਜਿੰਨੀ ਜੀਵਨ ਨੂੰ ਆਕਸੀਜਨ ਚਾਹੀਦੀ ਹੈ, ਉਨੀ ਤੁਹਾਡੀ ਗੱਲ 'ਚ ਸੱਚਾਈ ਹੈ। ਸਾਡੇ ਹੁਣ ਤੇਰਾਂ ਅਖਾੜੇ ਹੈ, ਚਾਰ ਸ਼ੰਕਰਾਚਾਰੀਆ ਹੈ, ਠੀਕ ਹੈ, ਤਖਤ ਹੈ, ਹੋਰ ਗੱਦੀਆਂ ਨੇ। ਪਰ ਗੱਲ ਇਹ ਆ, ਮੈਂ ਇਕੱਲਾ ਬੰਦਾ ਜਿਹਾ ਜਿਹੜਾ ਰੌਲਾ ਪਾਉਣ ਨੂੰ ਸਮੁੱਚੇ ਭਾਰਤ ਤੁਰਿਆ। ਨਰਸਿੰਘਾਨੰਦ ਸਰਸਵਤੀ ਹੈ, ਹੋਰ ਕਈ ਸਾਧੂ ਹੈਗੇ ਆ ਜਿਹੜੇ ਕ੍ਰਾਂਤੀਕਾਰੀ ਨੇ, ਜਿਹੜੇ ਤਰਕ ਦੀ ਨੀਤੀ ਰੱਖਦੇ ਆ, ਜਿਹੜੇ ਬਾਕੀ ਸਾਰੀਆਂ ਚੀਜ਼ਾਂ ਛੱਡ ਕੇ ਸਿਰਫ ਧਰਮ ਬਚਾਉਣ ਦੀ ਗੱਲ ਕਰਦੇ ਆ, ਧਰਮ ਪਰਿਵਰਤਨ ਦੇ ਖਿਲਾਫ ਗੱਲ ਕਰਦੇ ਆ। ਤੇ ਬਾਕੀ ਤਾਂ ਮੈਨੂੰ ਹੁਣ ਸਮਝ ਹੀ ਨਹੀਂ ਆ ਰਹੀ ਵੀ ਇਹੋ ਜਿਹੀ ਕਿਹੜੀ ਸਮੂਹਿਕ ਵਿੱਦਿਆ ਹੈ ਜਿਹੜੀ ਭਾਰਤ ਦੀ ਆਬੋ ਹਵਾ ਦੇ ਵਿੱਚ ਚੱਲ ਪਈ ਵੀ ਸਾਡੇ ਸੰਤ ਜਿਹੜੇ ਆ ਉਹ ਸਿਰਫ ਆਪਣੀ ਦੁਕਾਨਦਾਰੀ ਨੂੰ ਛੱਡ ਕੇ ਧਰਮ ਨੂੰ ਬਚਾਉਣ ਵਾਲੇ ਪਾਸੇ ਆ ਹੀ ਨਹੀਂ ਰਹੇ।